ਅੱਪਾ 10 ਦਿਨ ਤੋਂ ਲੱਗੇ ਹੋਏ ਆ ਸਾਰੀ ਟੀਮ ਹੈ ਵਲੰਟੀਅਰ ਹੈ ਨਾ ਅੱਗੇ ਮੇਰਾ ਸਿਰ ਝੁਕਦਾ ਹੈ ਜਿਹੜੇ ਦਿਨ ਰਾਤ ਲੱਗੇ ਹੋਏ ਆ ਇੱਥੇ ਘਰਾਂ ਦੇ ਵਿੱਚ ਜਾ ਕੇ ਆਪਾਂ ਨੇ ਦੇਖਿਆ ਪੀਣ ਦੇ ਪਾਣੀ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਕਿਉਂਕਿ ਲਾਈਟ ਨਹੀਂ ਆ ਰਹੀ ਸ਼ਾਇਦ ਕੁਝ ਗ੍ਰਿਡ ਵੀ ਪਾਣੀ ਚ ਡੁੱਬ ਗਿਆ ਇੱਕ ਤਾਂ ਮੈਂ ਸਰਕਾਰਾਂ ਨੂੰ ਵੀ ਰਿਕੁਐਸਟ ਕਰਦਾ ਕਿ ਲਾਈਟ ਦਾ ਅਰੇਂਜਮੈਂਟ ਕੀਤਾ ਜਾਵੇ ਜਿਹਦੇ ਕਰਕੇ ਬਜ਼ੁਰਗ ਹੈ ਬੱਚੇ ਹੈ ਰਾਤ ਨੂੰ ਉਹਨਾਂ ਹਵਾ ਹੈ ਨਾ ਪੱਖੇ ਹੈ ਨਾ ਫ੍ਰੀਜ ਚੱਲਦਾ ਕਿ ਸਿੱਧਾ ਉਹ ਬੜੀ ਪ੍ਰੋਬਲਮ ਆ ਰਹੀ ਹੈ ਦੂਜੀ ਗੱਲ ਹੈ ਮੱਝਾਂ ਲਈ ਪੱਠਿਆਂ ਦੀ ਬਹੁਤ ਵੱਡੀ ਪ੍ਰੋਬਲਮ ਹੈ ਉਹ ਵੀ ਦਿੱਕਤ ਹੈ ਔਰ ਤੀਜੀ ਗੱਲ ਹੈ ਕਿ ਕਈਆਂ ਦੇ ਘਰਾਂ 'ਚ ਪਾਣੀ ਵੜ ਗਿਆ ਹੁਣ ਜੜੀਆਂ ਲੋੜ ਅਨਸਾਰ ਅਸੀਂ ਜੜੀਆਂ ਲੰਗਰ ਦੀ ਸੇਵਾ ਪਾਣ ਪੀਣ ਵਾਲੇ ਪਾਣੀ ਦਾ ਜਿਹੜਾ ਸਭ ਤੋਂ ਜ਼ਰੂਰੀ ਹੈ ਕਿਉਂਕਿ ਲਾਈਟ ਬੰਦ ਹੈ ਤੇ ਪੀਣ ਦਾ ਪਾਣੀ ਦਾ ਕੋ ਪ੍ਰਬੰਧ ਨਹੀਂ ਹੈਗਾ ਉਹਦੇ ਨਾਲ ਅੱਜ ਅਸੀਂ ਇੱਕ ਡਾਕਟਰਾਂ ਦੀ ਟੀਮ ਲੈ ਕੇ ਆਏ ਆ ਜੇ ਕਿਸੇ ਨੂੰ ਕੋਈ ਢਿਲਮਾਟਿਆ ਕੋਈ ਦਵਾਈ ਦੀ ਲੋੜ ਤਾਂ ਪੰਜਾਬੀ ਹੈ ਹਮੇਸ਼ਾ ਹੀ ਚਾਹੇ ਦੁਨੀਆਂ ਦੇ ਜਿਹੜੇ ਮਰਜੀ ਕੋਨੇ ਦੇ ਵਿੱਚ ਬੈਠੇ ਸਾਨੂੰ ਵੱਖਵਾਦੀ ਅਤਨਕਵਾਦੀ ਪਤਾ ਨਹੀਂ ਕੀ ਕੀ ਕਹਿ ਕੇ ਭੰਡਿਆ ਜਾਂਦਾ ਤੇ ਇਹ 2% ਨੇ ਜਿਹੜੇ ਪਤਾ ਨਹੀਂ ਕਿਹੜੀ ਗੁਰਤੀ ਬਾਬਾ ਨਾਨਕ ਦਾ ਚੰਪੀਤਾ ਦੇ ਕੇ ਗਏ ਹੈ ਜਿਨਨੇ ਮਰਜੀ ਝਖੜ ਚੋਲੇ ਆ ਜਾਣ ਹਨੇਰੇ ਆ ਜਾਣ ਉੱਠ ਕੇ ਖੜੇ ਹੁੰਦੇ ਆ ਇੱਕ ਦੂਜੇ ਦੀ ਹੈਲਪ ਕਰਦੇ ਆ ਪਹਿਲਾਂ 2023 ਚ ਹੜ੍ਹ ਆਇਆ ਸੀ ਤਾਂ ਉਦੋਂ ਵੀ ਖਾਲਸਾ ੜ ਨੇ ਬਹੁਤ ਕਿਸਾਨਾਂ ਦੀਆਂ ਜ਼ਮੀਨਾਂ ਪੱਧਰ ਕੀਤੀਆਂ ਸੀ ਮੈਨੂੰ ਲੱਗਦਾ ਕਿ ਇਹ ਜਿਹੜੀ ਅਗਲੀ ਫਸਲ ਪੀਣ ਬੀਜਣ ਦੇ ਲਈ ਵੀ ਬਹੁਤ ਵੱਡੀ ਚੁਣੌਤੀ ਹੋਏਗੀ ਕਿਸਾਨਾਂ ਦੇ ਲਈ ਬਿਲਕੁਲ ਜਿੱਦਾਂ ਹੁਣ ਆਪਾਂ ਆ ਖੇਤਾਂ 'ਚ ਫਿਰ ਰਹੇ ਆ ਲੱਗਦਾ ਨਹੀਂ ਵੀ ਖੇਤਿਆ ਸਮੁੰਦਰ ਹੀ ਬਣਿਆ ਪਿਆ ਹੈ ਅੱਜ ਘਰਾਂ ਤੋਂ ਬਾਹਰ ਨਿਕਲ ਰਿਹਾ ਜਿਨ੍ਹਾਂ ਨੂੰ ਲੋਕੀ ਭੰਡਦੇ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਸਾਡੀ 뮤직 ਇੰਡਸਟਰੀ ਵੀ ਕਾਫੀ ਆਪਣੇ ਆਪਣੇ ਤਰੀਕੇ ਦੇ ਨਾਲ ਸਪੋਰਟ ਕਰ ਰਹੀ ਹੈ ਔਰ ਮੀਡੀਆ ਵੀ ਜਿੰਨੇ ਕਰ ਰਹੇ ਨੇ ਸਾਰਿਆਂ ਦਾ ਜਿਲੋਂ ਧੰਨਵਾਦ ਔਰ ਜਿਹੜੇ ਨਹੀਂ ਕਰ ਰਹੇ ਉਹਨਾਂ ਨੂੰ ਰਿਕੁਐਸਟ ਕਰਦਾ ਕਿ ਪਲੀਜ਼ ਆ ਕੇ ਆਪਣੇ ਪੰਜਾਬ ਨਾਲ ਆਪਣੇ ਲੋਕਾਂ ਨਾਲ ਖੜੋ ਤਾਂ ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਤਾਂ ਤਵਾਹੀ ਹੀ ਤਵਾਹੀ ਆਚਾਰੇ ਪਾਸੇ ਪੰਜਾਬੀ ਗਾਇਕ ਰੇਸ਼ਮ ਅਨਮੋਲ ਵੀ ਖਾਲਸਾ ਏਡ ਦੀ ਟੀਮ ਦੇ ਨਾਲ ਡਟੇ ਹੋਏ ਨੇ ਤਾਂ ਤਿੰਨ ਦਿਨ ਤੋਂ ਲਗਾਤਾਰ ਲੋਕਾਂ ਤੱਕ ਪਹੁੰਚ ਕਰ ਰਹੇ ਨੇ ਸੇਵਾ ਨਿਮਾਰੇ ਨੇ ਰਮੋਲ ਜੀ ਬਹੁਤ ਵੱਡਾ ਨੁਕਸਾਨ ਆ ਪੰਜਾਬ ਦਾ ਤਬਾਹੀ ਹੀ ਤਬਾਹੀ ਚਾਰੇ ਪਾਸੇ ਨਜ਼ਰ ਆਉਂਦੀ ਆ ਆਪਾਂ ਦੇਖ ਸਕਦੇ ਹਾਂ ਕਿ ਘਰ ਜਿਹੜੇ ਡੁੱਬੇ ਹੋਏ ਨੇ ਪਾਸੇ ਦੇ ਇਲਾਕੇ ਦੇ ਹਾਂਜੀ ਆਪਾਂ ਤਿੰਨ ਦਿਨ ਤੋਂ ਲੱਗੇ ਹੋਏ ਹਾਂ ਸਾਰੀ ਟੀਮ ਹੈ ਵਲੰਟੀਅਰ ਹੈ ਨਾ ਅੱਗੇ ਮੇਰਾ ਸਿਰ ਝੁਕਦਾ ਹੈ ਜਿਹੜੇ ਦਿਨ ਰਾਤ ਲੱਗੇ ਹੋਏ ਆ ਇੱਥੇ ਘਰਾਂ ਦੇ ਵਿੱਚ ਜਾ ਕੇ ਆਪਾਂ ਨੇ ਦੇਖਿਆ ਪੀਣ ਦੇ ਪਾਣੀ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਕਿਉਂਕਿ ਲਾਈਟ ਨਹੀਂ ਆ ਰਹੀ ਸ਼ਾਇਦ ਕੁਝ ਗ੍ਰਿਡ ਵੀ ਪਾਣੀ ਚ ਡੁੱਬ ਗਿਆ ਇੱਕ ਤਾਂ ਮੈਂ ਸਰਕਾਰਾਂ ਨੂੰ ਵੀ ਰਿਕਵੈਸਟ ਕਰਦਾ ਕਿ ਲਾਈਟ ਦਾ ਅਰੇਂਜਮੈਂਟ ਕੀਤਾ ਜਾਵੇ ਜਿਹਦੇ ਕਰਕੇ ਬਜ਼ੁਰਗ ਹੈ ਬੱਚੇ ਹੈ ਰਾਤ ਨੂੰ ਉਹਨਾਂ ਹਵਾ ਹੈ ਨਾ ਪੱਖੇ ਹੈ ਨਾ ਫ੍ਰੀਜ ਚੱਲਦਾ ਕਿਸੇ ਦਾ ਉਹ ਬੜੀ ਪ੍ਰੋਬਲਮ ਆ ਰਹੀ ਹੈ ਦੂਜੀ ਗੱਲ ਹੈ ਮੱਜਾਂ ਲਈ ਪੱਠਿਆਂ ਦੀ ਬਹੁਤ ਵੱਡੀ ਪ੍ਰੋਬਲਮ ਹੈ ਉਹ ਵੀ ਦਿੱਕਤ ਹੈ ਔਰ ਤੀਜੀ ਗੱਲ ਹੈ ਕਿ ਕਈਆਂ ਦੇ ਘਰਾਂ ਚ ਪਾਣੀ ਵੜ ਗਿਆ ਉਹਨਾਂ ਦਾ ਗਿੱਲੇ ਹੋ ਗਿਆ ਸਮਾਨ ਸਾਰਾ ਹੀ ਇਹ ਬਹੁਤ ਵੱਡੀ ਪ੍ਰੋਬਲਮ ਹੈ ਔਰ ਮਾਜਿਦਾ ਇਹ ਏਰੀਆ ਹੈ ਔਰ ਤੀਜੀ ਗੱਲ ਹੈ ਅੱਜ ਐਨੀਵਰਸਰੀ ਹੈ ਬਾਬਾ ਨਾਲੂ ਸਾਹਿਬ ਜੀ ਦੀ ਮਾਤਾ ਸੁਲਖਣੀ ਜੀ ਦਾ ਇਹ ਪੀਕਿਆਂ ਦਾ ਪਿੰਡ ਹੈ ਤੇ ਜਿੰਨੇ ਵੀ ਨਾਨਕ ਨਾਮਲੇ ਵਾਲੋ ਕੀ ਨੇ ਪਿਆਰ ਕਰਨ ਵਾਲੇ ਉਹਨਾਂ ਨੂੰ ਮੈਂ ਰਿਕਵੈਸਟ ਕਰਦਾ ਕਿ ਇਹ ਏਰੀਆ ਬੜੀ ਕਰਮ ਵਾਲੀ ਧਰਤੀ ਅੱਜ ਡੁੱਬੀ ਹੋਈ ਹੈ ਸਾਨੂੰ ਸਾਰਿਆਂ ਨੂੰ ਆਪਣੇ ਲੋਕਾਂ ਨਾਲ ਸਮਾਜ ਨਾਲ ਇਨਸਾਨੀਅਤ ਨਾਲ ਖੜਨ ਦੀ ਲੋੜ ਹੈ ਆਓ ਸਾਰੇ ਰਲ ਕੇ ਆਪਾਂ ਹੰਬੜਾ ਮਾਰੀਏ ਔਰ ਤੁਹਾਡਾ মিডিਆ ਦਾ ਵੀ ਦਿਨੋਂ ਧੰਨਵਾਦ ਕਰਦੇ ਆ ਕਿ ਤੁਸੀਂ ਗਰਾਉਂਡ ਜ਼ੀਰੋ ਤੇ ਆ ਕੇ ਇੱਥੇ ਰਿਪੋਰਟ ਕਰ ਰਹੇ ਹੋ ਦਵਿੰਦਰ ਜੀ ਕਿਹੜੀਆਂ ਕਿਹੜੀਆਂ ਚੀਜ਼ਾਂ ਹੁਣ ਇਹ ਪੰਚਾਰਿਓ ਜਿਹੜੇ ਹੁਣ ਪਹਿਲਾ ਲੰਗਰ ਦੀ ਵੀ ਡਿਮਾਂਡ ਆਈ ਸੀ ਦਵਾਈ ਦੀ ਵੀ ਡਿਮਾਂਡ ਆਈ ਕੜਕਟਰਾਂ ਦੀ ਵੀ ਹਾਂਜੀ ਜਿਹੜੀਆਂ ਖਾਲਸਾ ਢੀਆਂ ਇਸ ਇਲਾਕੇ ਵਿੱਚ ਸਵੈਮਾਂ ਚੱਲਦੀਆਂ ਨੇ ਸਭ ਤੋਂ ਪਹਿਲੇ ਦਿਨ ਅਸੀਂ ਰੈਸਕਿਊ ਕੀਤਾ ਜਿਹੜੇ ਲੋਕ ਸੀ ਜਾਂ ਛੋਟੇ ਬੱਚੇ ਬਜ਼ੁਰਗਾਂ ਨੂੰ ਅਸੀਂ ਉੱਥੋਂ ਅਸੀਂ ਬਾਹਰ ਲੈ ਕੇ ਆਏ ਹੁਣ ਜਿਹੜੀਆਂ ਲੋੜ ਅਨਸਾਰ ਅਸੀਂ ਜਿਹੜੀਆਂ ਲੰਗਰ ਦੀ ਸੇਵਾ ਪਾਣ ਪੀਣ ਵਾਲੇ ਪਾਣੀ ਦਾ ਜਿਹੜਾ ਸਭ ਤੋਂ ਜ਼ਰੂਰੀ ਆ ਕਿਉਂਕਿ ਲਾਈਟ ਬੰਦ ਹੈ ਤੇ ਪੀਣ ਦਾ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਉਹਦੇ ਨਾਲ ਅੱਜ ਅਸੀਂ ਇੱਕ ਡਾਕਟਰਾਂ ਦੀ ਟੀਮ ਲੈ ਕੇ ਆਏ ਆ ਜੇ ਕਿਸੇ ਨੂੰ ਕੋਈ ਢਿੱਲ ਮਾਠਿਆ ਕੋਈ ਦਵਾਈ ਦੀ ਲੋੜ ਆ ਤੇ ਉਹ ਜਿਹੜੀਆਂ ਸਾਰੀਆਂ ਸਮਾਵਾਂ ਸਾਡੀਆਂ ਜਿਹੜੀਆਂ ਅਸੀਂ ਲੈ ਕੇ ਇਸ ਏਰੀਏ ਦੇ ਪਿੰਡਾਂ ਦੇ ਵਿੱਚ ਡੇਰੇ ਬਾਬੇ ਨਾਨਕ ਦੇ ਰਮਦਾਸ ਸਾਡੀਆਂ 2-3 ਟੀਮਾਂ ਲੱਗੀਆਂ ਨੇ ਉਹਨਾਂ ਪਿੰਡਾਂ 'ਚ ਜਾ ਰਹੇ ਆ ਜਿੱਥੇ ਉੱਦਾਂ ਨਹੀਂ ਜਾਇਆ ਜਾਂਦਾ ਉੱਥੇ ਅਸੀਂ ਬੋਟ ਲੈ ਕੇ ਜਾਂਦੇ ਹਾਂ ਬਾਕੀ ਜਿਹੜੀਆਂ ਟੀਮਾਂ ਸਾਡੀਆਂ ਉਹ ਟਰੈਕਟਰ ਤੇ ਸੇਵਾ ਇਹਨਾਂ ਪਿੰਡਾਂ ਦੇ ਵਿੱਚ ਪੁਜਾਰੀਆਂ ਜਿੱਥੇ ਪਾਣੀ ਦਾ ਲੈਵਲ 2 ਤੋਂ 3 ਫੁੱਟ ਦਾ ਹੀ ਹੈ ਬਸ ਇਹ ਕਿਹੜੀ ਚੀਜ਼ ਦੀ ਜ਼ਿਆਦਾ ਲੋਕ ਤੁਸੀਂ ਲੋਕਾਂ ਦੇ ਨਾਲ ਵਿਚਰ ਰਹੇ ਹੋ ਕਈ ਦਿਨ ਤੋਂ ਕੀ ਡਿਮਾਂਡ ਕੀ ਹੈ ਲੋਕਾਂ ਦੀ ਹੁਣ ਕੀ ਮੰਗਦੇ ਇੱਕ ਤਾਂ ਕਈ ਘਰਾਂ ਦੇ ਵਿੱਚ ਮੱਜਾਂ ਦੇ ਪੱਠੇ ਆ ਉਹਦੀ ਜ਼ਰੂਰਤ ਹੈ ਔਰ ਪੀਣ ਵਾਲੇ ਪਾਣੀ ਦੀ ਜ਼ਰੂਰਤ ਹੈ ਔਰ ਇੱਕ ਚੀਜ਼ ਮੈਂ ਦੇਖੀ ਹੈ ਕਈ ਘਰਾਂ ਦੇ ਵਿੱਚ ਸੈਨੇਟਰੀ ਪੈਡਸ ਸਾਡੀਆਂ ਭੈਣਾਂ ਨੂੰ ਉਹਦੀ ਵੀ ਜ਼ਰੂਰਤ ਹੈ ਸਾਡੀ ਆਪਣੀ ਟੀਮ ਵੀ ਹੈ ਕਿਸਾਨ ਯੂਨੀਅਨ ਹੈ ਸਾਡੀ ਵੀ ਕੇ ਅਸ਼ੀਤ ਭਗਤ ਸਿੰਘ ਉਹਨਾਂ ਦੀ ਟੀਮ ਵੀ ਲੱਗੀ ਹੋਈ ਹੈ ਇਹ ਚੀਜ਼ਾਂ ਸਾਰੀਆਂ ਲੈ ਕੇ ਆ ਰਹੇ ਆ ਔਰ ਬਾਕੀ ਲੋਕ ਹੈਲਪ ਸਾਰੇ ਕਰ ਵੀ ਰਿਹਾ ਇੱਕ ਤਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਸਰਕਾਰਾਂ ਵੀ ਲੱਗੀਆਂ ਹੋਈਆਂ ਨੇ ਹੋਰ ਸਸਥਾਵਾਂ ਲੱਗੀਆਂ ਹੋਈਆਂ ਨੇ ਖਾਸ ਸਾਈਡ ਦੇ ਨਾਲ ਜਿੰਨੇ ਵੀ ਲੱਗੇ ਹੋਏ ਆ ਸਾਰਿਆਂ ਦਾ ਦਿਲੋਂ ਧੰਨਵਾਦ ਵੀ ਕਰਦੇ ਆ ਪਰ ਪ੍ਰੋਬਲਮ ਇੰਨੀ ਵੱਡੀਆਂ ਸਾਰੀਆਂ ਚੀਜ਼ਾਂ ਨਾਲ ਕਾਫੀ ਨਹੀਂ ਹਜੇ ਕਈ ਲੋਕਾਂ ਤੱਕ ਹੈਲਪ ਨਹੀਂ ਪਹੁੰਚ ਪਾ ਰਹੀ ਕੋਸ਼ਿਸ਼ ਤਾਂ ਹੋ ਰਹੀ ਹੈ ਸਾਰੇ ਲੱਗੇ ਹੋਏ ਨੇ ਕਰ ਪਾ ਰਹੇ ਨੇ ਪਰ ਸਾਨੂੰ ਸਾਰਿਆਂ ਨੂੰ ਹੋਰ ਜ਼ੋਰ ਲਾਣ ਦੀ ਲੋੜ ਹੈ ਜਿਹੜੇ ਆਫਟਰ ਹਾਲਾਤ ਹੋਣੇ ਆਫਟਰ ਫਲੱਡ ਆ ਉਹ ਵੀ ਅਜੇ ਸਾਨੂੰ ਸਾਹਮਣੇ ਪੈਣੇ ਆ ਪਿੱਛੇ ਕਈਆਂ ਦੇ ਜਿਹੜੇ ਪਸ਼ੂ ਆ ਉਹਨਾਂ ਨੂੰ ਟਾਈਮ ਹੀ ਨਹੀਂ ਲੱਗਿਆ ਖੋਲਣ ਦਾ ਉਹ ਇਦਾਂ ਹੀ ਮਰ ਗਏ ਨਾਲ ਬੰਨੇ ਹੋਏ ਉਹ ਵੀਡੀਓ ਸੱਟ ਹੁਣ ਦੇਖੇ ਨਹੀਂ ਜਾਂਦੇ ਜਾਨਵਰ ਕਈ ਫਸੇ ਹੋਏ ਆ ਕਈ ਬਜ਼ੁਰਗ ਫਸੇ ਹੋਏ ਆ ਫਲੱਡ ਤੋਂ ਬਾਅਦ ਜਦੋਂ ਪਾਣੀ ਨੇ ਉਤਰ ਜਾਣਾ ਉਦੋਂ ਵੀ ਸਾਨੂੰ ਆਪਣੇ ਪੰਜਾਬ ਦੇ ਨਾਲ ਕੜਨ ਦੀ ਜ਼ਰੂਰਤ ਹੈ ਬਾਅਦ ਚ ਕਈਆਂ ਦੇ ਘਰਾਂ ਦਾ ਵੀ ਕਾਫੀ ਨੁਕਸਾਨ ਹੋਇਆ ਘਰ ਡਿੱਗ ਗਏ ਆ ਜਾਂ ਤਰੇੜਾ ਆ ਗਈਆਂ ਨੇ ਕਈਆਂ ਦੀਆਂ ਖਰਾਬ ਹੋ ਗਈਆਂ ਨੇ ਤਾਂ ਘਰਾਂ ਦਾ ਵੀ ਕਾਫੀ ਨੁਕਸਾਨ ਹੋਇਆ ਜਦੋਂ ਪਹਿਲਾਂ 2023 ਚ ਹੜਾ ਆਇਆ ਸੀ ਤਾਂ ਉਦੋਂ ਵੀ ਖਾਲਸਾਡ ਨੇ ਬਹੁਤ ਕਿਸਾਨਾਂ ਦੀਆਂ ਜ਼ਮੀਨਾਂ ਪੱਧਰ ਕੀਤੀਆਂ ਸੀ ਮੈਨੂੰ ਲੱਗਦਾ ਕਿ ਇਹ ਜਿਹੜੀ ਅਗਲੀ ਫਸਲ ਪੀਣ ਬੀਜਣ ਦੇ ਲਈ ਵੀ ਬਹੁਤ ਵੱਡੀ ਚੁਣੌਤੀ ਹੋਏਗੀ ਕਿਸਾਨਾਂ ਦੇ ਲਈ ਬਿਲਕੁਲ ਜਿਦਾਂ ਹੁਣ ਆਪਾਂ ਆ ਖੇਤਾਂ 'ਚ ਫਿਰ ਰਹੇ ਆ ਲੱਗਦਾ ਨਹੀਂ ਵੀ ਖੇਤ ਆ ਸਮੁੰਦਰ ਹੀ ਬਣਿਆ ਪਿਆਗਾ ਸਾਰੇ ਪਾਸੇ ਸਮੁੰਦਰ ਹੀ ਸਮੁੰਦਰ ਆ ਤੇ ਆਉਣ ਵਾਲੀ ਫਸਲ ਜਿਹੜੀ ਜਿਹਦਾ ਸਮਾਂ ਬਿਲਕੁਲ ਥੋੜਾ ਰਹਿ ਗਿਆ ਵਾ ਉਹ ਜੇ ਪਾਣੀ ਕਿਸੇ ਪਾਸੇ ਸੁੱਕਦਾ ਵਾ ਜਾਂ ਨਿਕਲਦਾ ਵਾ ਤਾਂ ਫਿਰ ਅਗਲੀ ਫਸਲ ਦੀ ਤਿਆਰੀ ਹੋਊਗੀ ਅਸੀਂ ਜਿੱਦਾਂ ਪਿਛਲੇ ਸਾਲ ਪਿਛਲੇ 2023 ਦੇ ਵਿੱਚ ਸਪੋਰਟ ਕੀਤੀ ਸੀ ਹੜ੍ਹ ਤੋਂ ਬਾਅਦ ਦੇ ਸੈਕੰਡ ਫੇਸ ਦੇ ਵਿੱਚ ਉਸੇ ਤਰ੍ਹਾਂ ਹੀ ਅਸੀਂ ਇਹਨਾਂ ਜ਼ਿਮੀਂਦਾਰਾਂ ਦੀ ਜਿੱਥੇ-ਜਿੱਥੇ ਵੀ ਲੋਡ ਹੋਈ ਅਸੀਂ ਉਹਨਾਂ ਦੀ ਦੁਬਾਰਾ ਇਹ ਵੀ ਸਪੋਰਟ ਕਰਾਂਗੇ ਤਾਂ ਕਿ ਇਹਨਾਂ ਨੂੰ ਕਿਉਂਕਿ ਇਹ ਜਿਹੜੀ ਆ ਬੈਲਟ ਆ ਬਿਲਕੁਲ ਖੇਤੀ ਤੇ ਨਿਰਭਰਿਆ ਜੇ ਕਿਸੇ ਲਈ ਕੋ 2 ਕਿੱਲੇ ਦੀ ਕੋ 10 ਕਿੱਲੇ ਦੀ ਖੇਤੀ ਕਰਦਾ ਵਾ ਜੇ ਇੱਕ ਵੀ ਕਿੱਲਾ ਮਰ ਜਾਏ ਤੇ ਉਹ ਕਾਟਾ ਕਦੀ ਨਹੀਂ ਪੂਰਾ ਹੁੰਦਾ ਪਰ ਇਹਦੇ ਸਾਰੇ ਕੁਝ ਡੁੱਬ ਗਿਆ ਵਾ ਪਹਿਲਾਂ ਕਈ ਲੋਕਾਂ ਦੀਆਂ ਮੱਜਾਂ ਰੁੜ ਗਈਆਂ ਸੀ ਹੜ ਦੇ ਵਿੱਚ ਕੀ ਇਸ ਵਾਰ ਵੀ ਖਾਲਸਾ ਜੜ ਉਸ ਤਰੀਕੇ ਦਾ ਪ੍ਰੋਜੈਕਟ ਲੈ ਕੇ ਆਏਗੀ ਜਿਨ੍ਹਾਂ ਦੀਆਂ ਮੱਜਾਂ ਮਰ ਗਈਆਂ ਜਾਂ ਰੁੜ ਗਈਆਂ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਫਿਰ ਬਾਅਦ ਵਿੱਚ ਉਸ ਤਰ੍ਹਾਂ ਦੀ ਮਦਦ ਬਿਲਕੁਲ ਜਿਸ ਤਰ੍ਹਾਂ 2023 ਦੇ ਵਿੱਚ ਸਪੋਰਟ ਹੋਈ ਸੀ ਜਿਨ੍ਹਾਂ ਦੇ ਕਿਸੇ ਦੇ ਪਸ਼ੂ ਰੁੜ ਗਏ ਸੀ ਉਹਨਾਂ ਦੀ ਪਸ਼ੂਆਂ ਦੀ ਸਪੋਰਟ ਕੀਤੀ ਸੀ ਕਈਆਂ ਨੂੰ ਅਸੀਂ ਸਵੈ ਰਜਗਾਰ ਦੇ ਵਿੱਚ ਸਪੋਰਟ ਕੀਤੀ ਸੀ ਇਸੇ ਤਰ੍ਹਾਂ ਸੀ ਅਸੀਂ ਇਸ ਹੜ੍ਹ ਤੋਂ ਬਾਅਦ ਸੈਕੰਡ ਫੇਸ ਦੇ ਵਿੱਚ ਅਸੀਂ ਇਦਾਂ ਦੇ ਪ੍ਰੋਗਰਾਮ ਲੈ ਕੇ ਆਵਾਂਗੇ ਤਾਂ ਕਿ ਇਹਨਾਂ ਪਰਿਵਾਰਾਂ ਨੂੰ ਜੋ ਵੀ ਇਹਨਾਂ ਦੀ ਇਨਕਮ ਦੇ ਸਾਧਨ ਸੀ ਉਹ ਦੁਬਾਰਾ ਅਸੀਂ ਜਿੰਨੇ ਯੋਗੇ ਹੋਏ ਸੀ ਉਹਨੇ ਜ਼ਰੂਰ ਕਰਾਂਗੇ ਇਹ ਸਾਰੇ ਜਿਹੜੇ ਕਾਰਜ ਆ ਸੰਗਤ ਦੇ ਸਹਿਯੋਗ ਨਾਲ ਹੀ ਹੁੰਦੇ ਨੇ ਤੇ ਅਸੀਂ ਸੰਗਤਗਾੜੀ ਅਪੀਲ ਵੀ ਕਰਦੇ ਆਂ ਕਿ ਆਓ ਅੱਜ ਇਹਨਾਂ ਤੇ ਦੁੱਖ ਦੀ ਘੜੀ ਬਣੀ ਆ ਆਪਾਂ ਰਲ ਮਿਲ ਕੇ ਇਹਨਾਂ ਦਾ ਸਾਥ ਦੇਈਏ ਰਿਲੀਜ਼ ਮੈਂ ਕੀ ਅਪੀਲ ਕਰਨਾ ਚਾਹੁੰਦੇ ਹਾਂ ਕੋਈ ਅਪੀਲ ਪੰਜਾਬੀਆਂ ਨੂੰ ਪੰਜਾਬੀ ਅਪੀਲ ਵੀ ਜਦੋਂ ਸਾਡੇ ਯੂਥ ਨੂੰ ਕਈ ਵਾਰੀ ਭੰਡਿਆ ਜਾਂਦਾ ਹੈ ਐ ਸਪੈਸ਼ਲੀ ਨੈਸ਼ਨਲ ਮੀਡੀਆ ਐ ਹੋਰ ਨਸ਼ੇੜੀ ਕਹਿ ਕੇ ਉੜਦਾ ਪੰਜਾਬ ਕਹਿ ਕੇ ਇੱਕ ਤਾਂ ਮੈਂ ਦੋ ਲੈਣਾ ਇੱਕ ਗਾਣੇ ਦੀਆਂ ਮੈਂ ਰਿਲੀਜ਼ ਕੀਤਾ ਉਹ ਸ਼ੇਅਰ ਕਰਨੀ ਚਾਹੁੰਦਾ ਛੋੜ ਛੋੜ ਟੈਰ ਕਹਿੰਦੇ ਫੋੜ ਸਬਰਾਂ ਜਾਂਦੇ ਫੁਕਰੇ ਨੇ ਜੱਟ ਕਹਿੰਦੇ ਛੜਦੇ ਪੰਜਾਬਾਂ ਦੇ ਇਹ ਰਾਸ਼ਨਾ ਨਾਮ ਪਰਕੇ ਟਰਾਲੀਆਂ ਤੇ ਲੰਗਰਾਂ ਦੀ ਸੇਵਾ ਕਰਦੇ ਭਾਵੇਂ ਕੋਈ ਨਾ ਪੰਜਾਬ ਨਾਲ ਖੜਦਾ ਪੰਜਾਬੀ ਸਾਰਿਆਂ ਨਾਲ ਖੜਦੇ ਭਾਵੇਂ ਕੋਈ ਨਾ ਪੰਜਾਬ ਨਾਲ ਖੜਦਾ ਪੰਜਾਬੀ ਸਾਰਿਆਂ ਨਾਲ ਖੜਦੇ ਇੱਕ ਤਾਂ ਪੰਜਾਬੀ ਹੈ ਹਮੇਸ਼ਾ ਹੀ ਚਾਹੇ ਦੁਨੀਆਂ ਦੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠਾ ਸਾਨੂੰ ਵੱਖਵਾਦੀ, ਅਤੰਕਵਾਦੀ ਪਤਾ ਨਹੀਂ ਕੀ ਕੀ ਕਹਿ ਕੇ ਭੰਡਿਆ ਜਾਂਦਾ ਹੈ ਤੇ ਇਹ 2% ਨੇ ਜਿਹੜੇ ਪਤਾ ਨਹੀਂ ਕਿਹੜੀ ਗੁਰਤੀ ਬਾਬਾ ਨਾਨਕ ਦਸ਼ਮ ਪੀਤਾ ਦੇ ਕੇ ਗਏ ਆ ਜਿੰਨੇ ਮਰਜੀ ਝੱਖੜ ਚੋਲੇ ਆ ਜਾਣ ਹਨੇਰੀ ਆ ਜਾਣ ਉੱਠ ਕੇ ਖੜੇ ਹੁੰਦੇ ਆ ਇੱਕ ਦੂਜੇ ਦੀ ਹੈਲਪ ਕਰਦੇ ਆ ਉਹ ਜਿਹੜਾ ਯੂਥ ਅੱਜ ਕੱਰਾ ਤੋਂ ਬਾਹਰ ਨਿਕਲ ਰਿਹਾ ਜਿਨ੍ਹਾਂ ਨੂੰ ਲੋਕੀ ਭੰਡਦੇ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਸਾਡੀ 뮤직 ਇੰਡਸਟਰੀ ਵੀ ਕਾਫੀ ਆਪਣੇ ਆਪਣੇ ਤਰੀਕੇ ਦੇ ਨਾਲ ਸਪੋਰਟ ਕਰ ਰਹੀ ਹੈ ਔਰ ਮੀਡੀਆ ਵੀ ਜਿੰਨੇ ਕਰ ਰਹੇ ਨੇ ਸਾਰਿਆਂ ਦਾ ਜਿਲੋਂ ਧੰਨਵਾਦ ਔਰ ਜਿਹੜੇ ਨਹੀਂ ਕਰ ਰਹੇ ਉਹਨਾਂ ਨੂੰ ਰਿਕੁਐਸਟ ਕਰਦਾ ਕਿ ਪਲੀਜ਼ ਆ ਕੇ ਆਪਣੇ ਪੰਜਾਬ ਨਾਲ ਆਪਣੇ ਲੋਕਾਂ ਨਾਲ ਖੜੋ ਜਿਸ ਤਰ੍ਹਾਂ ਪੰਜਾਬੀ ਕਾਇਕ ਰਿਸ਼ਮਨ ਮੋਲ ਨੇ ਕਿਹਾ ਕਿ ਪੰਜਾਬੀਆਂ ਦੇ ਨਾਲ ਪੰਜਾਬੀ ਆ ਕੇ ਖੜ ਗਏ ਨੇ ਡਟ ਗਏ ਨੇ ਤਾਂ ਪੰਜਾਬੀ ਹੀ ਇਸ ਮੁਸੀਬਤ ਦੇ ਵਿੱਚ ਉਹ ਆਪਣੇ ਆਪ ਬਾਹਰ ਨਿਕਲਣਗੇ ਸਹਾਫਤ ਦਾ ਡਟ ਕੇ ਮੁਕਾਬਲਾ ਕਰਨਗੇ ਕਿਉਂਕਿ ਪੰਜਾਬ ਦਾ ਤਾਂ ਇਤਿਹਾਸ ਰਿਹਾ ਵੱਡੀਆਂ-ਵੱਡੀਆਂ ਜੰਗਾਂ ਪੰਜਾਬੀਆਂ ਨੇ ਜਿੱਤੀਆਂ ਸਿੱਖ ਕੌਮ ਨੇ ਜਿੱਤੀਆਂ ਅੱਜ ਜਿਹੜੀ ਇਹ ਕੁਦਰਤੀ ਆਫਤ ਪਈ ਆ ਤਾਂ ਇਸ ਆਫਤ ਦੇ ਵਿੱਚੋਂ ਵੀ ਪੰਜਾਬ ਜਿਹੜਾ ਫਿਰ ਉੱਭਰ ਕੇ ਬਾਹਰ ਨਿਕਲੇਗਾ ਤਾਂ ਬਰਬਾਦੀ ਤਾਂ ਭਾਵੇਂ ਬਹੁਤ ਵੱਡੀ ਆ ਉਸ ਦੀ ਪਰਪਾਈ ਕਰਨੀ ਤਾਂ ਬਹੁਤ ਔਖੀ ਆ ਪਰ ਜਿਸ ਤਰ੍ਹਾਂ ਦੇ ਨਾਲ ਹਰ ਕੋਈ ਡਟ ਕੇ ਲੱਗਿਆ ਮੋਢੇ ਨਾਲ ਮੋਢਾ ਜੋੜ ਕੇ ਖੜ ਗਿਆ ਤਾਂ ਫਿਰ ਕਿਤੇ ਨਾ ਕਿਸੇ ਇਸ ਆਫਤ ਦੇ ਵਿੱਚੋਂ ਇੱਕ ਵਾਰ ਜ਼ਰੂਰ ਜਿਹੜਾ ਉਹ ਨਿਕਲਿਆ ਜਾਏਗਾ ਹਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੁੜੇਰ ਜਾਨਸ ਬੁਕਸਮੈਨ ਟੀਵੀ ਡੇਰਾ ਬਾਬਾ ਨਾਨਕ